ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਸਾਡੇ YouTube channel ਤੇ Facebook page ਤੋਂ ਸਵਾਗਤ ਹੈ। ਅੱਜ ਦੀ ਆਪਾਂ ਵੀਡੀਓ ਲੈ ਕੇ ਆਏ ਪਟਿਆਲਾ ਸ਼ਾਹੀ ਪੱਗ, ਜਿਹੜੀ ਆਪਾਂ ਵਲਾਂ ਵਾਲੀ ਬੰਨਾਂਗੇ। ਤੇ ਜਿਹੜਾ ਆਪਾਂ ਪਹਿਲਾਂ ਲਾਉਣਾ, ਸਿਰ ਦੇ ਸੈਂਟਰ ਤੋਂ ਲਿਆ ਕੇ ਪੂਣੀ ਦਾ ਫੁੱਲ ਦਾ ਪਾਸਾ ਥੱਲੇ ਰੱਖ ਲੈਣਾ ਲੜ ਨੂੰ, ਤੇ ਜਿਹੜੀ ਆਪਾਂ ਪੂਣੀ ਉਹ ਚੰਗੀ ਤਰ੍ਹਾਂ ਕਰ ਲੈਣੀ ਹੈ। ਤੇ ਆਪਾਂ ਜਿਹੜਾ ਸਿਰ ਦੇ ਸੈਂਟਰ ਤੋਂ ਲਿਆਉਣਾ ਹੈ ਲੜ ਨੂੰ, ਉਹਦੇ ਵਿੱਚ ਜਿਹੜੇ ਆਪਾਂ ਥੋੜ੍ਹੇ ਜਿਹੇ ਵਲ ਪਾਵਾਂਗੇ, ਜਿਵੇਂ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਤੇ ਦੋ ਹੀ ਪੱਲਿਆਂ ਵਿੱਚੋਂ ਜਿਹੜੇ ਆਪਾਂ ਵਲ ਨੇ ਉਹ ਇਕੱਠੇ ਕਰਕੇ, ਦੋ ਹੀ ਪੱਲਿਆਂ ਨੂੰ ਦੋ ਹੀ ਪੱਲਿਆਂ ਜਿਹੜੇ ਵਾਲ ਹੋਣਗੇ ਉਹਨਾਂ ਨੂੰ ਇਕੱਠੇ ਕਰ ਲੈਣਾ। ਇਕੱਠੇ ਕਰਕੇ ਆਪਾਂ ਇੱਕ ਵਾਰ ਉਹਨਾਂ ਵਾਲਾਂ ਨੂੰ ਟਾਈਟ ਕਰ ਲੈਣਾ। ਟਾਈਟ ਕਰਕੇ ਅੱਧੀ ਅੱਧੀ ਗੱਲ ਢੱਕ ਕੇ ਜਿਹੜਾ ਲੜ ਨੂੰ ਲਗਾਉਣਾ ਹੈ, ਤੇ ਚੰਗੀ ਤਰ੍ਹਾਂ ਲੜ ਨੂੰ ਲੋਟ ਕਰਕੇ ਤੇ ਸਾਫ਼ ਵਾਲ ਪਾ ਕੇ ਉਸ ਵਿੱਚ ਲਗਾ ਦੇਣੇ ਹਨ। ਆਪਾਂ ਜਿਹੜੇ ਪਹਿਲੇ ਲੜ ਵਿੱਚ ਜ਼ਿਆਦਾ ਵਾਲ ਨਹੀਂ ਪਾਵਾਂਗੇ ਤਾਂ ਉਹ, ਜੇ ਆਪਾਂ ਜ਼ਿਆਦਾ ਵਾਲ ਪਾ ਲੈਂਦੇ ਹਾਂ ਹਨ ਤਾਂ ਆਪਾਂ ਜਿਹੜੇ ਵਾਲ, ਜਿਹੜੇ ਪਹਿਲਾ ਲੜ ਹੁੰਦਾ ਉਹ ਪਤਲਾ, ਜ਼ਿਆਦਾ ਪਤਲਾ ਹੋ ਜਾਂਦਾ, ਤੇ ਉਹ ਜਿਹੜਾ ਲੜ ਆ ਉਹ ਵਾਰ ਵਾਰ ਅੱਖ ਤੋਂ ਖਿਸਕੀ ਜਾਂਦਾ ਹੁੰਦਾ। ਤੇ ਆਪਾਂ ਉਸ ਵਿੱਚ ਜਿਹੜੇ ਤਾਂ ਫਿਰ ਆਪਾਂ ਜਿਹੜੇ ਪਹਿਲੇ ਲੜ ਵਿੱਚ ਜਿਹੜੇ ਥੋੜ੍ਹੇ ਵਾਲ ਪਾਵਾਂਗੇ, ਤੇ ਜਿਹੜਾ ਆਪਾਂ ਲੜ ਲਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਫੁੱਲ ਦਾ ਪਾਸਾ ਥੱਲੇ ਰੱਖ ਲੈਣਾ ਹੈ, ਤੇ ਬੰਦ ਪਾਸਾ ਉੱਤੇ ਰੱਖ ਕੇ ਦੋ ਹੀ ਪੱਲਿਆਂ ਵਿੱਚ ਜਿਹੜੇ ਆਪਾਂ ਵਾਲ ਨੇ ਉਹ ਇਕੱਠੇ ਕਰਨੇ ਹਨ। ਜੇ ਆਪਾਂ ਇਸ ਪੱਗ ਦੀ ਲੈਂਥ ਦੀ ਗੱਲ ਕਰੀਏ ਤਾਂ ਸਾਢੇ ਸੱਤ ਮੀਟਰ ਇਹਦੀ ਜਿਹੜੀ ਲੈਂਥ ਹੈ, ਤੇ ਕੱਪੜਾ ਉਹ ਜਿਹੜਾ ਆਪਾਂ ਫੁੱਲ ਵੈਲ ਵਰਤਿਆ ਹੈ। ਤੇ ਥੱਲਿਓਂ ਜਾਂ ਤੁਸੀਂ ਉੱਤੋਂ ਜਿਹੜੇ ਵਲ ਪਾਉਣੇ ਸ਼ੁਰੂ ਕਰ ਸਕਦੇ ਹੋ, ਤੇ ਚੰਗੀ ਤਰ੍ਹਾਂ ਵਲ ਪਾ ਲੈਣੇ ਹਨ। ਤੇ ਲੜ ਨੂੰ ਇੱਕ ਵਾਰ ਫੋਲਡ ਥੋੜ੍ਹਾ ਜਿਹਾ ਆਪਾਂ ਦੱਬ ਲੈਣਾ ਹੈ। ਦੱਬ ਕੇ ਨੋਕ ਸੈੱਟ ਕਰ ਲੈਣੀ ਹੈ, ਤੇ ਨੋਕ ਸੈੱਟ ਕਰਕੇ ਉੱਤੋਂ ਜਿਹੜਾ ਲੜ ਨੂੰ ਦੱਬ ਲੈਣਾ ਹੈ। ਦੱਬ ਕੇ ਚੰਗੀ ਤਰ੍ਹਾਂ ਉਸ ਵਿੱਚ ਜਿਹੜੇ ਜਿੱਥੇ ਆਪਾਂ ਵਲ ਪਾਏ ਸੀ ਉਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਸੰਘਣੇ ਕਰ ਲੈਣਾ ਹੈ। ਜਿੱਥੇ ਆਪਣੇ ਪਹਿਲੇ ਲੜ ਦੇ ਵਲ ਮੁੱਕਦੇ ਹੋਣਗੇ ਉੱਥੇ ਆਪਾਂ ਵਲਾਂ ਨੂੰ ਲੋਟ ਕਰਕੇ ਚੰਗੀ ਤਰ੍ਹਾਂ ਲੜ ਨੂੰ ਲੋਟ ਕਰਕੇ ਲਗਾ ਦੇਣਾ ਹੈ। ਤੇ ਜਿਹੜਾ ਆਪਾਂ ਲੜ ਲਾਉਣਾ, ਲੜ ਨੂੰ ਬੈਕ ਤੇ ਪਿੰਚ ਕਰਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਲੈਣਾ ਹੈ, ਤੇ ਬੰਦ ਪਾਸਾ ਉੱਤੇ ਰੱਖ ਕੇ ਦੋ ਹੀ ਪੱਲਿਆਂ ਵਿੱਚੋਂ ਜਿਹੜੇ ਆਪਾਂ ਵਲ ਦੇ ਉਹ ਪਾਉਣੇ ਹਨ। ਤੇ ਆਪਾਂ ਪੂਣੀ ਜਿਹੜੀ ਸੈੱਟ ਕਰ ਲੈਣੀ ਹੈ, ਤੇ ਉਤਲੇ ਲੜਾਂ ਦਾ ਵੀ ਜਿਹੜਾ ਫਾਸਲਾ ਉਹ ਆਪਾਂ ਇੱਕੋ ਜਿਹਾ ਰੱਖਣਾ ਹੈ। ਤੇ ਲੜ ਨੂੰ ਉੱਤੇ ਲਿਆ ਕੇ ਪਹਿਲੇ ਪੱਲੇ ਨੂੰ ਆਪਾਂ ਜ਼ਿਆਦਾ ਖੋਲ੍ਹ ਕੇ ਉੱਤੋਂ ਜਿਹੜਾ ਲੜ ਨੂੰ ਦੱਬ ਲੈਣਾ ਹੈ। ਦੱਬ ਕੇ ਚੰਗੀ ਤਰ੍ਹਾਂ ਲੜ ਨੂੰ ਪੱਲੇ ਨੂੰ ਖੋਲ੍ਹ ਕੇ ਥੱਲਿਓਂ ਜਾਂ ਉੱਤੇ ਤੁਸੀਂ ਜਿਹੜੇ ਆਪਣੇ ਵਲ ਪਾਉਣੇ ਸ਼ੁਰੂ ਕਰ ਸਕਦੇ ਹੋ। ਤੇ ਆਪਾਂ ਉਸ ਵਿੱਚ ਜਿਹੜੇ ਵਲ ਪਾ ਲੈਣੇ ਹਨ। ਤੇ ਚੰਗੀ ਤਰ੍ਹਾਂ ਉੱਤੋਂ ਜਿਹੜਾ ਲੜ ਸੈੱਟ ਕਰ ਲੈਣਾ ਹੈ, ਤੇ ਆਪਾਂ ਉਸ ਵਿੱਚ ਵਲ ਪਾ ਕੇ ਜਿੱਥੇ ਆਪਣੇ ਪਹਿਲੇ ਲੜ ਦੇ ਵਲ ਮੁੱਕਦੇ ਹੋਣਗੇ ਉੱਥੇ ਲੜ ਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਤੇ ਉਸ ਵਿੱਚ ਵਲ ਪਾ ਕੇ ਆਪਾਂ ਲੜ ਨੂੰ ਚੰਗੀ ਤਰ੍ਹਾਂ ਲੋਟ ਕਰਕੇ ਲਗਾ ਦੇਣਾ ਹੈ। ਪਿੱਛੇ ਤੋਂ ਮੂੰਹ ਫਰੰਟ ਨੋਕ ਤੋਂ ਲੈ ਕੇ ਪਿੱਛੇ ਤੱਕ ਜਿਹੜੇ ਆਪਾਂ ਵਲ ਪਾਉਣੇ ਹਨ, ਤੇ ਆਪਾਂ ਨੋਕ ਤੋਂ ਜਿਹੜਾ ਵਾਲ ਨਾਲ ਆਪਣੇ ਵਾਲ ਨੇ ਉਹ ਸੈੱਟ ਕਰ ਲੈਣੇ ਹਨ, ਤਾਂ ਜਿਹੜੇ ਆਪਣੇ ਹੱਥੋਂ ਵਾਲ ਢਿੱਲੇ ਨਾ ਹੋਣ।
ਅਤੇ ਚੰਗੀ ਤਰ੍ਹਾਂ ਉਸ ਵਿੱਚ ਵਲ ਪਾ ਕੇ ਲੜ ਨੂੰ ਚੰਗੀ ਤਰ੍ਹਾਂ ਲੋਟ ਕਰਕੇ ਲਗਾ ਦੇਣਾ ਹੈ ਅਤੇ ਉੱਤੋਂ ਜਿਹੜਾ ਦੱਬ ਕੇ ਲੜ ਨੂੰ ਥੋੜ੍ਹੀ ਆਪਾਂ ਸ਼ੇਪ ਬਣਾ ਕੇ ਲੜ ਨੂੰ ਲਗਾ ਦੇਣਾ ਹੈ। ਅਤੇ ਜਿਹੜਾ ਆਪਾਂ ਲੜ ਲਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਾ ਪਾਸਾ ਥੱਲੇ ਰੱਖ ਲੈਣਾ ਹੈ ਅਤੇ ਬੰਦ ਪਾਸਾ ਉੱਤੇ ਰੱਖ ਕੇ ਦੋਵੇਂ ਪੱਲਿਆਂ ਵਿੱਚ ਜਿਹੜੇ ਆਪਾਂ ਪਹਿਲੇ ਪੱਲੇ ਨੂੰ ਜ਼ਿਆਦਾ ਖੋਲ੍ਹਾਂਗੇ ਤਾਂ ਜਿਹੜੇ ਉਸ ਵਿੱਚ ਵਲ ਜ਼ਿਆਦਾ ਪੈ ਜਾਣ। ਅਤੇ ਚੰਗੀ ਤਰ੍ਹਾਂ ਲੜ ਨੂੰ ਖੋਲ੍ਹ ਲੈਣਾ, ਅੱਖ ਦਾ ਖੋਲ੍ਹ ਕੇ ਲੜ ਨੂੰ ਪੂਣੀ ਨੂੰ ਪਿੱਛੋਂ ਫੜ ਕੇ ਚੰਗੀ ਤਰ੍ਹਾਂ ਅੰਗੂਠੇ ਨਾਲ ਜਿਹੜੇ ਆਪਣੇ ਵਲ ਚੱਕ ਕੇ ਪਾ ਲੈਣੇ ਹਨ। ਜਿੰਨੇ ਵਲ ਪੈਂਦੇ ਹੋਣਗੇ ਉਹਨਾਂ ਨੂੰ ਆਪਾਂ ਲੋਟ ਕਰ ਲੈਣਾ ਹੈ। ਲੋਟ ਕਰਕੇ ਉਸ ਵਿੱਚ ਚੰਗੀ ਤਰ੍ਹਾਂ ਵਲਾਂ ਨੂੰ ਲੋਟ ਕਰਕੇ ਲਗਾ ਦੇਣਾ ਹੈ। ਜਿੱਥੇ ਆਪਣੇ ਪਹਿਲੇ ਲੜ ਦੇ ਵਲ ਮੁੱਕਦੇ ਹੋਣਗੇ, ਉੱਥੇ ਆਪਾਂ ਲੜ ਨੂੰ ਲੋਟ ਕਰਕੇ ਲਗਾ ਦੇਣਾ ਹੈ। ਅਤੇ ਜਿੱਥੋਂ ਕਿਤੋਂ ਜ਼ਿਆਦਾ ਆਪਣੀ ਪੱਗ ਨਿਕਲ ਜਾਂਦੀ ਹੈ ਤਾਂ ਆਪਾਂ ਉੱਥੋਂ ਥੋੜ੍ਹਾ ਜਿਹਾ ਦਾਬ ਦੇਵਾਂਗੇ ਅਤੇ ਵਲਾਂ ਨੂੰ ਲੋਟ ਕਰਕੇ ਲਗਾ ਦੇਣਾ ਹੈ। ਅਤੇ ਜਿਹੜਾ ਪੱਗ ਲਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਲੈਣਾ ਹੈ ਅਤੇ ਬੰਦ ਪਾਸਾ ਉੱਤੇ ਰੱਖ ਕੇ ਦੋਵੇਂ ਪੱਲਿਆਂ ਵਿੱਚੋਂ ਜਿਹੜੇ ਆਪਾਂ ਪਹਿਲੇ ਪੱਲੇ ਨੂੰ ਆਪਾਂ ਜ਼ਿਆਦਾ ਖੋਲ੍ਹ ਕੇ ਅਤੇ ਉਸ ਵਿੱਚ ਵਲ ਪਾਉਣੇ ਹਨ ਅਤੇ ਆਪਾਂ ਹੁਣ ਬਾਕੀ ਲੜਾਂ ਦੀ ਸੈਟਿੰਗ ਕਰਨੀ ਹੈ। ਅਤੇ ਫਿਰ ਆਪਾਂ ਜਿਹੜਾ ਲੜ ਨੂੰ ਚੰਗੀ ਤਰ੍ਹਾਂ ਲੋਟ ਕਰ ਲੈਣਾ ਹੈ। ਲੋਟ ਕਰਕੇ ਪੰਜਵਾਂ ਜਿਹੜਾ ਲੜ ਲਾਉਣਾ, ਜਿੱਥੇ ਆਪਾਂ ਪਹਿਲਾਂ ਲੜ ਸੀ ਉੱਤੋਂ ਉੱਤੋਂ ਆਪਾਂ ਥੋੜ੍ਹਾ ਥੋੜ੍ਹਾ ਥੱਲੇ ਰੱਖ ਕੇ ਪਿ ਚਾਰੋਂ ਉਂਗਲੀਆਂ ਨਾਲ ਉੱਤੋਂ ਲੜ ਨੂੰ ਸੈੱਟ ਕਰ ਲੈਣਾ। ਸੈੱਟ ਕਰਕੇ ਜਿਹੜੇ ਉਸ ਵਿੱਚ ਉਂਗਲੀ ਦੇ ਅੰਗੂਠੇ ਨਾਲ ਵਲ ਪਾ ਕੇ ਜਿਹੜੇ ਉਸ ਵਿੱਚ ਵਲ ਪੈਂਦੇ ਹੋਣਗੇ ਉਹਨਾਂ ਨੂੰ ਆਪਾਂ ਲੋਟ ਕਰ ਲੈਣਾ ਹੈ। ਲੋਟ ਕਰਕੇ ਅਤੇ ਆਪਣੀ ਚੰਗੀ ਤਰ੍ਹਾਂ ਸ਼ੇਪ ਸੈੱਟ ਕਰਕੇ ਲੜ ਨੂੰ ਸਾਫ਼ ਕਰਕੇ ਅਤੇ ਲੜ ਨੂੰ ਲਗਾ ਲੈਣਾ ਹੈ ਅਤੇ ਉੱਤਲੇ ਲੜਾਂ ਦੀ ਸੈਟਿੰਗ ਕਰ ਲੈਣੀ ਹੈ। ਅਤੇ ਜਿੱਥੋਂ ਕਿਤੋਂ ਜ਼ਿਆਦਾ ਪੱਗ ਨਿਕਲਦੀ ਹੋਵੇਗੀ, ਆਪਾਂ ਉੱਥੇ ਥੋੜ੍ਹਾ ਦਾਬ ਦੇ ਕੇ ਜਿਹੜੀ ਆਪਣੀ ਪੱਗ ਨੂੰ ਸੈੱਟ ਕਰਾਂਗੇ। ਅਤੇ ਜਿਹੜਾ ਆਪਾਂ ਲੜ ਲਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰਨਾ ਹੈ। ਹਰੇਕ ਲੜ ਜਿਹੜਾ ਆਪਾਂ ਬੈਕ ਤੋਂ ਪਿੰਚ ਕਰਨਾ ਹੈ ਤਾਂ ਜੋ ਜਿਹੜੇ ਆਪਣੇ ਪਿੱਛੋਂ ਵਲ ਪਾਏ ਹੁੰਦੇ ਹਨ, ਉਹ ਜੇ ਆਪਾਂ ਬੈਕ ਤੋਂ ਦ ਨਹੀਂ ਦੱਬਦੇ ਹੈਗੇ ਤਾਂ ਉਹ ਜਿਹੜੇ ਵਲ ਨੇ ਉਹ ਢਿੱਲੇ ਹੋ ਜਾਂਦੇ ਨੇ। ਤਾਂ ਆਪਾਂ ਜਿਹੜਾ ਹਰੇਕ ਲੜ ਆ ਉਹ ਬੈਕ ਤੋਂ ਦੱਬਣਾ ਹੈ ਅਤੇ ਜਿਹੜਾ ਪਕੜ ਲਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰਕੇ ਉੱਤੇ ਲਿਆ ਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਲੈਣਾ ਹੈ ਅਤੇ ਬੰਦ ਪਾਸਾ ਉੱਤੇ ਰੱਖਣਾ ਹੈ ਅਤੇ ਇੱਕ ਵਾਰ ਲੜ ਨੂੰ ਫੋਲਡ ਕਰ ਲੈਣਾ। ਆਪਾਂ ਨੱਕ ਦੀ ਸੀਧ ਵਿੱਚ ਜਿਹੜਾ ਲੜ ਨੂੰ ਫੋਲਡ ਕਰਨਾ ਹੈ। ਤੁਸੀਂ ਜਿਹੜਾ ਛੇਵਾਂ ਲੜ ਆ ਸਾਫ਼ ਵੀ ਲਗਾ ਸਕਦੇ ਹੋ, ਵਲਾਂ ਵਾਲਾ ਵੀ ਲਗਾ ਸਕਦੇ ਹੋ, ਇਹ ਤੁਹਾਡੇ ਡਿਪੈਂਡ ਹੈ, ਜਿਵੇਂ ਤੁਹਾਨੂੰ ਵਧੀਆ ਲੱਗਦਾ ਤੁਸੀਂ ਉਸ ਤਰੀਕੇ ਨਾਲ ਕਰ ਸਕਦੇ ਹੋ। ਅਤੇ ਲੜ ਨੂੰ ਸ਼ੇਪ ਸੈੱਟ ਕਰਕੇ ਅਤੇ ਲੜ ਨੂੰ ਲੋਟ ਕਰਕੇ ਲਗਾ ਦੇਣਾ ਹੈ। ਅਤੇ ਜਿਹੜਾ ਪੱਗ ਹੁਣ ਬਾਕੀ ਪੱਗ ਦੀ ਸੈਟਿੰਗ ਕਰਨੀ ਹੈ। ਤੁਸੀਂ ਵਾਲ ਵਧਾਉਣ ਲਈ ਵਾਲ ਵਧਾਉਣ ਲਈ ਆਪਣੇ ਸੂਈ ਜਾਂ ਪੱਗ ਪਿੰਨ ਵਰਤ ਸਕਦੇ ਹੋ। ਅਤੇ ਜੇ ਤੁਹਾਨੂੰ ਨਹੀਂ ਸੂਈ ਜਾਂ ਪੱਗ ਪਿੰਨ ਨਾਲ ਵਲ ਨਹੀਂ ਪਾਉਣੇ ਆਉਂਦੇ ਤਾਂ ਕਿਰਪਾ ਕਰਕੇ ਜਿਹੜੇ ਆਪਣੇ ਵਲ ਨਾ ਪਾਇਓ ਸੂਈ ਜਾਂ ਪੱਗ ਪਿੰਨ ਨਾਲ। ਇਸ ਨਾਲ ਜਿਹੜੀ ਤੁਹਾਡੇ ਪੱਗ 'ਚ ਪੱਗ 'ਚ ਟੋਕ ਲੱਗਣ ਦੀ ਚਾਂਸ ਰਹਿ ਸਕਦੇ ਹਨ। ਤੇ ਜਿਹੜਾ ਆਪਾਂ ਲੜ ਲਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ ਹੈ ਅਤੇ ਅੱਧਾ ਤੋਂ ਅੱਧਾ ਸਾਡਾ ਫੋਲਡ ਕਰਕੇ ਲੜ ਨੂੰ ਚੰਗੀ ਤਰ੍ਹਾਂ ਲੜ ਨੂੰ ਸਾਫ਼ ਕਰ ਲੈਣਾ ਹੈ। ਜੇ ਤੁਸੀਂ ਕਲਗੀ ਵਾਲਾ ਲੜ ਵੀ ਵਾਲਾਂ ਨਾਲ ਲਾਉਣਾ ਚਾਹੁੰਦੇ ਹੋ, ਤੁਸੀਂ ਉਹ ਉਸ ਉਹ ਵੀ ਉਸ ਤਰੀਕੇ ਨਾਲ ਲਗਾ ਸਕਦੇ ਹੋ। ਅਤੇ ਆਪਾਂ ਉਸ ਵਿੱਚ ਜਿਹੜੇ ਹਲਕੇ ਹਲਕੇ ਵਾਲ ਪਾ ਲੈਣੇ ਹਨ। ਨੱਕ ਦੀ ਸੀਧ ਵਿੱਚ ਜਿਹੜਾ ਆਪਾਂ ਸੇਮ ਲੜ ਮੋੜਨਾ ਹੈ। ਜੇ ਆਪਾਂ ਕਲਗੀ ਲੜ ਲਾਉਣਾ ਹੈ, ਨੱਕ ਦੀ ਸੀਧ ਵਿੱਚ ਜਿਹੜਾ ਪੱਗ ਪਹਿਲਾਂ ਲਾਉਣਾ ਹੈ। ਅਤੇ ਚੰਗੀ ਤਰ੍ਹਾਂ ਜਿਹੜੇ ਉੱਤੇ ਵਾਲ ਹੋਣਗੇ ਉਹਨਾਂ ਨੂੰ ਕੱਢ ਲੈਣਾ ਹੈ ਅਤੇ ਉੱਤਲੇ ਲੜਾਂ ਦੀ ਸੈਟਿੰਗ ਕਰ ਲੈਣੀ ਹੈ ਅਤੇ ਬਾਕੀ ਪੱਗ ਦੀ ਜਿਹੜੀ ਨਾਲ ਦੀ ਨਾਲ ਆਪਾਂ ਸੈਟਿੰਗ ਕਰੀ ਜਾਣੀ ਹੈ। ਅਤੇ ਆਪਾਂ ਲੜ ਨੂੰ ਸਿੱਧਾ ਰੱਖ ਕੇ ਚੰਗੀ ਤਰ੍ਹਾਂ ਥੋੜ੍ਹਾ ਜਿਹਾ ਆਪਾਂ ਅੰਦਰ ਨੂੰ ਲੜ ਨੂੰ ਫੋਲਡ ਕਰ ਲੈਣਾ। ਫੋਲਡ ਕਰਕੇ ਚੰਗੀ ਤਰ੍ਹਾਂ ਸਿੱਧਾ ਕਰਕੇ ਲੜ ਨੂੰ ਆਪਣੀ ਸ਼ੇਪ ਸੈੱਟ ਕਰਕੇ ਲੜ ਨੂੰ ਲਗਾ ਲੈਣਾ ਹੈ। ਜਿਹੜੇ ਵੀ ਸਾਡੇ YouTube channel ਉੱਤੇ ਨਵੇਂ ਹਨ, ਉਹ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਜਿਹੜੇ ਵੀ ਸਾਡੇ Facebook page ਉੱਤੇ ਨਵੇਂ ਹਨ, ਉਹ ਸਾਡੇ Facebook page ਨੂੰ ਫੋਲੋ ਜ਼ਰੂਰ ਕਰਿਓ ਅਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜੇ ਵੀਡੀਓ ਪਸੰਦ ਆਈ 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 ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਜਿਹੜਾ ਆਪਾਂ ਸਿਰ ਢੱਕਣਾ, ਜਿਹੜਾ ਆਪਾਂ ਪਹਿਲਾਂ ਲਾਈ ਸਿਰ ਦੇ ਸੈਂਟਰ 'ਚੋਂ, ਉਹਨੂੰ ਆਪਾਂ ਬੈਕ ਤੋਂ ਖਿੱਚ ਲੈਣਾ ਹੈ, ਆਪਾਂ ਫਰੰਟ ਤੋਂ ਨਹੀਂ ਖਿੱਚਾਂਗੇ। ਜਿਹੜੇ ਆਪਣੇ ਵਾਲ ਪਾਏ ਨੇ, ਉਹ ਜਿਹੜੇ ਆਪਾਂ ਜੇ ਲੜ ਬੈਕ ਤੋਂ ਜਿਹੜਾ ਆਪਾਂ ਲੜ ਖਿੱਚਿਆ ਹੁੰਦਾ, ਉਹ ਫਰੰਟ ਤੋਂ ਖਿੱਚ ਲੈਂਦੇ ਆ, ਤਾਂ ਜਿਹੜੇ ਆਪਣੇ ਵਾਲ ਨੇ ਉਹ ਢਿੱਲੇ ਹੋ ਜਾਂਦੇ, ਵਾਲ ਖਿਸਕ ਜਾਂਦੇ ਨੇ ਅਤੇ ਪਹਿਲਾਂ ਲੜ ਵੀ ਖਿਸਕ ਜਾਂਦਾ ਹੈ। ਅਤੇ ਆਪਾਂ ਚੰਗੀ ਤਰ੍ਹਾਂ ਸਿਰ ਟਾਈਟ ਕਵਰ ਕਰ ਲੈਣਾ ਹੈ। ਬਾਲ ਨਾਲ ਜਿਹੜਾ ਆਪਾਂ ਸਿਰ ਕਵਰ ਕਰਨਾ ਹੈ, ਤੁਸੀਂ ਡਬਲ ਸ਼ੀਸ਼ਾ ਦੇ ਕੇ ਜਿਹੜੇ ਆਪਣੇ ਡਬਲ ਸ਼ੀਸ਼ੇ ਨਾਲ ਜਿਹੜਾ ਆਪਣਾ ਸਿਰ ਕਵਰ ਕਰ ਸਕਦੇ ਹੋ। ਅਤੇ ਚੰਗੀ ਤਰ੍ਹਾਂ ਚਾਰੋਂ ਪਾਸੇ ਬਾਜ ਫੇਰ ਕੇ ਜਿਹੜਾ ਆਪਾਂ ਸਿਰ ਕਵਰ ਕਰ ਲੈਣਾ ਹੈ। ਅਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਵੀਡੀਓ ਜਿਹੜੇ ਵੀਰਾਂ ਨੂੰ ਵਾਲਾਂ ਵਾਲੀ ਪੱਗ ਬਣਾਉਣ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ, ਤਾਂ ਇਸ ਵੀਡੀਓ ਦੇਖ ਕੇ ਜਿਹੜੀ ਆਪਣੀ ਪ੍ਰੋਬਲਮ ਦਾ ਸੋਲਿਊਸ਼ਨ ਕਰ ਲੈਣ। ਅਤੇ ਆਪਾਂ ਬਾਕੀ ਪੱਗ ਦੀ ਵੀ ਸੈਟਿੰਗ ਕਰ ਲੈਣੀ ਹੈ। ਅਤੇ ਚਾਰੇ ਪਾਸੇ ਆਪਾਂ ਜਿਹੜਾ ਸਿਰ ਸਿਰ ਨਾਲ ਬਾਲ ਨਾਲ ਸਿਰ ਕਵਰ ਕਰ ਲੈਣਾ ਹੈ। ਬੈਕ ਦਾ ਜਿਹੜਾ ਆਪਾਂ ਲੜ ਅੱਧਾ ਸੱਜੇ ਅੱਧੇ ਖੱਬੇ ਫੋਲਡ ਕਰਕੇ ਲੜ ਨੂੰ ਲਾਉਣਾ ਹੈ। ਅਤੇ ਆਪਾਂ ਉਸ ਨੂੰ ਚੰਗੀ ਤਰ੍ਹਾਂ ਚੌੜਾਈ 'ਚ ਲਗਾ ਲੈਣਾ ਹੈ। ਵੀਡੀਓ ਦੇਖਣ ਲਈ ਧੰਨਵਾਦ। ਜਲਦੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਹਾਂ। ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।